ਅਦਲੀ ਵਾਲਾ ਪਿੰਡ, ਵਿਧਾਨ ਸਭਾ ਹਲਕਾ ਰਾਜਸਥਾਨ ਦਾ। ਇਹ ਸਾਡੇ ਗੁੱਜਰ ਭਾਈਚਾਰਾ ਇਸ ਏਰੀਆ ਦੇ ਵਿੱਚ ਰਹਿੰਦਾ, ਬਹੁਤ ਚੰਗੇ ਬੰਦੇ ਆ। ਇਹ ਵਿਚਾਰੇ ਮਿਹਨਤ ਕਰਦੇ ਆ, ਦੁੱਧ ਦਾ ਕੰਮ ਕਰਦੇ ਆ। ਇਹਨਾਂ ਦੀਆਂ ਧੀਆਂ, ਭੈਣਾਂ, ਬੱਚੇ ਸਭ ਰਲ ਕੇ ਮਿਹਨਤ ਕਰਦੇ। ਰਾਤੀ ਕਿਉਂਕਿ ਹਨੇਰ ਸੀਗਾ, ਥੋੜੀ ਹਵਾ ਹੀ, ਪਤਾ ਨਹੀਂ ਕਿੱਥੋਂ ਚੰਗਿਆੜਾ ਆ ਗਿਆ ਤੇ ਇਹਨਾਂ ਦਾ ਵਿਚਾਰਿਆਂ ਦੇ ਅੱਗ ਲੱਗ ਕੇ ਸਾਰਾ ਨੁਕਸਾਨ ਹੋ ਗਿਆ। ਇਕੱਤੀ ਬੱਤੀ ਜਿਹੜੇ ਡੰਗਰ ਹੈ ਉਹ ਮਰ ਗਏ ਵਿਚਾਰੇ, ਸੜ ਗਏ। ਮਨ ਬੜਾ ਦੁਖੀ ਹੋਇਆ ਇਹਨਾਂ ਦਾ। ਰਹਿਣ ਵਾਲੀ ਸਾਰੀ ਛੱਤ ਛੁੱਤ ਜੋ ਸਭ ਕੁਝ ਸੜ ਗਿਆ, ਇਹਨਾਂ ਦਾ ਡੇਰਾ ਹੀ ਸਾਰਾ ਸੜ ਗਿਆ। ਉਹਦੇ ਬੜੇ ਪੁਰਾਣੇ ਬੰਦੇ ਸੀ। ਇਹ ਕੁਦਰਤ ਦੀ ਕਰੋਪੀ ਆ। ਮੈਨੂੰ ਸਵੇਰੇ ਜਦੋਂ ਪਤਾ ਲੱਗਾ ਤੇ ਮੈਂ ਬਾਹਰ ਸੀਗਾ। ਮੈਂ ਉਸ ਵੇਲੇ ਡੀਸੀ ਸਾਹਿਬ ਦੀ ਡਿਊਟੀ ਲਾਈ ਤੇ ਡੀ ਸਾਹਿਬ ਨੇ ਐਸਡੀਐਮ ਸਾਹਿਬ ਦੀ ਡਿਊਟੀ ਲਾ ਕੇ ਇਹਨਾਂ ਨੂੰ ਭੇਜਿਆ। ਮੈਂ ਕਿਹਾ ਮੌਕੇ ਤੇ ਭੇਜੋ ਇਹਨਾਂ ਨੂੰ। ਦੇਖਿਆ ਸਾਰਾ, ਇਹਨਾਂ ਦੱਸਿਆ ਫਿਰ ਬਾਅਦ ਦੇ ਵਿੱਚ ਕਿ ਸਾਰੇ ਇੰਨਾ ਨੁਕਸਾਨ ਹੋ ਗਿਆ। ਤੇ ਮੈਂ ਮਤਲਬ ਕਿਉਂਕਿ ਮੇਰੇ ਏਰੀਆ ਦੇ ਵਿੱਚ ਵੀ ਬੈਠੇ ਆ, ਨਾ ਵੀ ਬੈਠੇ ਹੋਣ, ਤੇ ਇਹ ਇਨਸਾਨ ਨੇ ਸਾਡੇ ਔਰ ਬਹੁਤ ਵਧੀਆ ਬੰਦੇ। ਸਾਡੇ ਸਾਡੇ ਏਰੀਆ ਦੇ ਵਿੱਚ ਜਿੰਨਾ ਗੁੱਜਰ ਭਾਈਚਾਰਾ ਰਹਿੰਦਾ, ਉਹ ਬਹੁਤ ਨੇਕ ਇਨਸਾਨ ਤੇ ਵਧੀਆ ਕੰਮ ਕਰਨ ਵਾਲੇ ਬੰਦੇ ਆ, ਕਦੀ ਕਿਸੇ ਦਾ ਲਾਮਾ ਨਹੀਂ ਆਇਆ। ਸੋ ਮੈਨੂੰ ਬੜਾ ਦੁੱਖ ਆ ਕਿ ਪਰਮਾਤਮਾ ਨੇ ਜਦ ਪਤਾ ਨਹੀਂ ਕੀ ਕਿੱਦਾਂ ਹੋ ਗਿਆ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਮਤਲਬ ਨੁਕਸਾਨ ਹੋ ਗਿਆ। ਸੋ ਮੈਂ ਅਫਸਰਾਂ ਦੀ ਡਿਊਟੀ ਲਾਤੀ ਆ ਕਿ ਇਹਦਾ ਕੇਸ ਤਿਆਰ ਕਰੋ, ਜਿੰਨੇ ਵੀ ਜਾਨਵਰ ਮਰੇ ਆ, ਆਪਾਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਦਵਾਵਾਂਗੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ, ਜਿੰਨੀ ਸਰਕਾਰ ਵੱਲੋਂ ਹੋ ਸਕਦੀ ਉਹ ਵੀ ਕਰਾਂਗੇ। ਔਰ ਮੈਂ ਇਹਨਾਂ ਨੂੰ ਕਿਹਾ ਜਾਤੀ ਤੌਰ ਤੇ ਜੇ ਲੋੜ ਪਵੇ ਤਾਂ ਸਾਡੇ ਸਾਰੇ ਇਲਾਕੇ ਦੇ ਪੰਚ ਸਰਪੰਚ ਸਾਰੇ ਬੜੇ ਚੰਗੇ ਬੰਦੇ, ਸੋ ਸਾਰੇ ਬਹੁਤ ਚੰਗੇ ਬੰਦੇ। ਜੇ ਕੋਈ ਲੋੜ ਪਵੇ ਤੇ ਅਸੀਂ ਸਾਰੇ ਜਣੇ ਹਾਜ਼ਰ ਨਾਜ਼ਰ ਇਹਨਾਂ ਲਈ ਔਰ ਸਰਕਾਰ ਦੀ ਤਰਫੋਂ ਇਹਨਾਂ ਦੀ ਪੂਰੀ ਮਦਦ ਕਰਾਂਗੇ। ਮੇਰੇ ਨਾਲ ਸਾਡੇ ਵਿਧਾਨ ਸਭਾ ਹਲਕਾ ਰਾਜਸਾਹੀ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੀ ਆਏ ਆ, ਜ਼ਿਲ੍ਹਾ ਪ੍ਰਧਾਨ ਸਾਡੇ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀ। ਅਸੀਂ ਸਾਰੇ ਜਣੇ ਇਹਨਾਂ ਦੇ ਨਾਲ, ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਤੁਹਾਡੇ ਨਾਲ ਆ।
ਮਿਹਰਬਾਨੀ।
ਇਕੱਲੇ ਨਾ ਸਮਝੋ ਆਪਣੇ ਆਪ ਨੂੰ,
ਨਹੀਂ ਸਰ, ਬਹੁਤ ਬਹੁਤ ਮਿਹਰਬਾਨੀ।
ਤੁਹਾਡੇ ਨਾਲ ਆ, ਠੀਕ ਆ?
ਮਿਹਰ
ਬਿਲਕੁਲ ਜੀ,
ਕੋਈ ਗੱਲ ਨਹੀਂ, ਭੀੜ ਬਣ ਜਾਂਦੀ ਆ, ਕਈ ਵਾਰ ਨੁਕਸਾਨ ਹੋ ਜਾਂਦੇ ਆ, ਬੰਦਾ ਡਿੱਗ ਡਿੱਗ ਕੇ ਜਵਾਨ ਹੁੰਦਾ।
ਬਿਲਕੁਲ।
ਜਿਹੜੀ ਕੁਦਰਤ ਨੇ ਰਾਤੀ ਨੁਕਸਾਨ ਕੀਤਾ ਉਹ ਫਿਰ ਬਲ ਦਊਗੀ ਆਪਾਂ ਨੂੰ, ਫਿਰ ਉੱਠਾਂਗੇ ਆਪਾਂ, ਕੋਈ ਗੱਲ ਨਹੀਂ, ਤੇ ਤੁਹਾਡੀ ਪੂਰੀ ਮਦਦ ਕਰਾਂਗੇ, ਠੀਕ ਆ?
ਬਹੁਤ ਬਹੁਤ ਧੰਨਵਾਦ।
ਹਾਂ।